ਅਸੀਂ ਕਹਿਣਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਆਉਣ, ਦਿੱਲੀ ਵਾਲਿਆਂ ਦੇ ਸਮਝੌਤੇ ਨੇ, ਦਿੱਲੀ ਵਾਲਿਆਂ ਦੇ ਕਰਾ ਲਓ ਵੋਟਾਂ, ਜਿਹਨੂੰ ਸੰਗਤ ਕਹੂਗੀ ਜਾਣ ਬਣ ਜੂਗੀ ਗੱਲ।
ਦਿੱਲੀ ਨਾਲ ਸਮਝੌਤੇ ਕਿਹਦੇ ਜੀ?
ਕਬਜ਼ਾ ਕੀਤੇ ਹੋਏ ਨੇ,
ਕਬਜ਼ਾ ਕੀਤਾ ਹੋਇਆ ਜੀ, ਕਬਜ਼ਾ ਕੀਤਾ ਹੋਇਆ, ਕਬਜ਼ਾ ਕੀਤਾ ਹੋਇਆ ਜੀ।
ਅਸੀਂ ਇਲੈਕਟਡ ਮੈਨ, ਇਲੈਕਟਡ ਬੰਦੇ ਅਸੀਂ।
ਬਿਲਕੁਲ ਇਲੈਕਟਡ ਤੁਸੀਂ ਤਾਂ ਕਰਕੇ ਤੁਸੀਂ ਮੈਂਬਰ ਬਣੇ ਹੋ ਤੁਸੀਂ।
ਤੁਸੀਂ ਚੋਣ ਦੁਬਾਰਾ ਕਰਾਓ, ਚੋਣ ਦੁਬਾਰਾ ਕਰਾ ਲਓ, ਅਸੀਂ ਤੁਹਾਨੂੰ ਜਿੱਤਣਗੇ ਤੁਸੀਂ ਬਣਾ ਲਿਓ।
ਜਥੇ ਤੁਸੀਂ ਬਾਦਲ ਦਾ ਪੱਖ ਤੋਂ ਪੂਰੇ ਪੰਥ ਦਾ ਪੂਰੋ ਤੁਸੀਂ ਤੁਹਾਨੂੰ ਤੁਹਾਨੂੰ ਪੰਥ ਨੇ ਬਣਾਇਆ।
ਬਿਲਕੁਲ ਨਹੀਂ ਪੱਖ ਪੂਰ ਦੇ ਬਸ
ਸੁਖਬੀਰ ਸਿੰਘ ਬਾਦਲ ਵਾਲੀ ਗੱਲ ਹੁਣੇ ਵੀਰ ਮੇਰੇ ਕੰਨ 'ਚ ਦੱਸ ਕੇ ਕੋਈ ਉਹਦੇ ਸੁਖਬੀਰ ਸਿੰਘ ਬਾਦਲ ਤੇ ਇੱਕ ਰੈਲੀ 'ਚ ਬੋਲੇ ਆ ਕਿ ਉਹ ਜਿਹੜੀਆਂ ਗੱਲਾਂ ਹੋਈਆਂ।
ਮੈਨੂੰ ਕਿੱਥੇ ਹੈ?
ਕਾਨਫਰੰਸ 'ਚ ਬੋਲੇ ਜੀ, ਮੋਗਾ ਕਾਨਫਰੰਸ 'ਚ ਬੋਲੇ ਆ, ਮੁਕਤਸਰ ਸਾਹਿਬ ਦੀ ਰੈਲੀ ਤੋਂ ਬੋਲੇ ਆ। ਇਹ ਥੋੜੀ ਮੰਨਣਗੇ, ਇਹ ਥੋੜਾ ਮੰਨਣਗੇ।
ਜਿੱਦਾਂ ਤੋਂ ਮਾਫੀ ਮੰਗੀ ਜਦੋਂ ਮਾਫੀ ਤੋਂ ਬਾਅਦ ਦੀ ਗੱਲ।
ਇਹ ਪੰਥ ਇਹ ਪੰਥ ਦੇ ਨੁਮਾਇੰਦੇ ਥੋੜੀ ਨੇ, ਇਹ ਤੇ ਬਾਦਲਾਂ ਦੇ ਨੁਮਾਇੰਦੇ ਨੇ।
ਉਹ ਵੀਰ ਮੇਰੇ ਜਿੱਤ ਕੇ ਅਸੀਂ ਅਸੀਂ ਸਾਨੂੰ ਪੰਥ ਨੇ ਜਿਤਾ ਕੇ ਭੇਜਿਆ ਹੋਇਆ, ਸਾਨੂੰ ਹਰਾਇਆ ਵਾ ਨਹੀਂ ਹੈ।
ਦੇਖੋ ਫਿਰ ਪੰਥ ਦੀ ਗੱਲ ਕਰੀਏ, ਫਿਰ ਕਹੋ ਬਾਦਲ, ਫਿਰ ਕਹੋ ਬਾਦਲ ਦੋਸ਼ੀ ਹੈ, ਫਿਰ ਕਹੋ ਬਾਦਲ ਦੋਸ਼ੀ ਹੈ,
ਅਸੀਂ ਪੰਥ ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ।
ਖੇੜਾ ਸਾਹਿਬ ਜਿਹੜਾ ਸਾਹਮਣੇ,
ਫਿਰ ਕਹੋ ਸਰਦਾਰ ਸਾਹਿਬ, ਫਿਰ ਕਹੋ ਨਾ ਬਾਦਲ ਦੋਸ਼ੀ
ਸਾਡੇ ਨਾਲ ਕੋਈ ਬਹਿਸ ਨਹੀਂ, ਕੋਈ ਬਹਿਸ ਨਹੀਂ, ਕੋਈ ਬਹਿਸ ਨਹੀਂ ਤੁਹਾਡੇ ਨਾਲ।
ਖੇੜਾ ਸਾਹਿਬ ਜਿਹੜਾ ਸਾਹਮਣੇ ਬੈਠੇ ਆ ਜੀ, ਜਿਹੜੇ ਖੇੜਾ ਸਾਹਿਬ ਜਿਹੜੇ ਸਾਹਮਣੇ ਬੈਠੇ, ਇਹਨਾਂ ਨੂੰ ਪੰਥ ਮੰਨਦੇ ਤੁਸੀਂ ਪੰਥ ਦੇ?
ਹੈ, ਫਿਰ ਕਹੋ ਬਾਦਲ ਦੋਸ਼ੀ ਹੈ, ਫਿਰ ਕਹੋ ਬਾਦਲ ਦੋਸ਼ੀ ਹੈ।
ਬਾਬਾ ਹਰਨਾਮ ਸਿੰਘ ਖਾਲਸਾ ਨੂੰ ਕੀ ਮੰਨਦੇ?
ਯਾਰ ਮੈਂ ਕਹਿੰਦਾ ਸਾਰੇ ਆਪਣੀ ਜਗ੍ਹਾ ਸਤਿਕਾਰਯੋਗ ਹੈ, ਮੈਂ ਕਿਸੇ ਤੇ ਗਲਤ ਕਮੈਂਟ ਨਹੀਂ ਕਰਦਾ।
ਇਹ ਇਹ ਇਹਨਾਂ ਦੀ ਉਹ ਵੀ ਬੀਜੇਪੀ ਦੇ ਨੇ, ਇਹਨਾਂ ਦੀ।